ਹਾਂਜੀ ਪਿਆਰਿਓ, ਤੁਹਾਨੂੰ ਪਤਾ ਕਿ ਅੱਜ ਆਪਾਂ ਪੂਣੀ ਦੀ ਸਟਾਰਟਿੰਗ ਕਰਨ ਲੱਗੇ ਹਾਂ। ਸਭ ਤੋਂ ਪਹਿਲਾਂ ਆਪਾਂ ਇੱਕ ਲੜ ਪੂਣੀ ਦਾ ਕਿਸੇ ਇੱਕ ਕੁੰਡੇ ਨਾਲ ਬੰਨ੍ਹ ਦੇਣਾ, ਦੂਜਾ ਕਿਨਾਰਾ ਫੜ ਕੇ ਸਭ ਤੋਂ ਪਹਿਲਾਂ ਆਪਾਂ ਖਿੱਚਿਆ। ਉਸ ਤੋਂ ਉਪਰੰਤ ਇੱਕ ਖੱਬੇ ਹੱਥ ਨਾਲ ਲੜ ਨੂੰ ਫੜ ਕੇ ਦੋਨੇ ਇੱਕ ਪਾਸੇ ਦੀ ਸਿਉਣ ਵਾਲਾ ਪਾਸਾ ਫੜਨਾ, ਦੂਜੇ ਪਾਸੇ ਦੀ ਦੂਜੀ ਕੰਨੀ ਫੜ ਕੇ ਦੋਨਾਂ ਨੂੰ ਅਲੱਗ-ਅਲੱਗ ਹੱਥਾਂ ਦੇ ਵਿੱਚ ਫੜ ਲੈਣਾ। ਦੋਨੇ ਪੱਲੇ ਇੱਕ ਇੱਕ ਕਰਕੇ ਆਪਾਂ ਪੂਣੀ ਦੇ ਵਿੱਚ ਸਿੱਟਣਾ ਸਭ ਤੋਂ ਪਹਿਲਾਂ। ਉਸ ਤੋਂ ਉਪਰੰਤ ਪੱਗ ਦੀ ਸੈਂਟਰ ਦੇ ਵਿੱਚੋਂ ਇੱਕ ਲੜ ਚੱਕਣਾ, ਚੱਕ ਕੇ ਉਹਨੂੰ ਵਿੱਚ ਸਿੱਟ ਦੇਣਾ। ਉਸੇ ਤਰ੍ਹਾਂ ਦੂਜੇ ਪਾਸੇ ਲੜ ਫੜਨਾ ਇੱਕ, ਫੜ ਕੇ ਪੱਲੇ ਨੂੰ ਵਿੱਚ ਕਵਰ ਕਰ ਦੇਣਾ। ਇਸੇ ਤਰ੍ਹਾਂ ਵਾਰ-ਵਾਰ ਦੋ ਵਾਰੀ ਉਧਰੋਂ, ਦੋ ਵਾਰੀ ਉਧਰੋਂ ਪੂਣੀ ਕਵਰ ਕਰਨੀ ਹੈ। ਨਾਲ ਦੀ ਨਾਲ ਜਦੋਂ ਆਪਾਂ ਪੂਣੀ ਨੂੰ ਕਵਰ ਕਰਦੇ ਹਾਂ, ਧਿਆਨ ਨਾਲ ਦੇਖਣਾ ਕਿ ਨਾਲ ਜੋੜ ਦੇਣਾ, ਠੀਕ ਹੈ ਜੀ। ਨਾਲ ਜੋੜ ਕੇ ਇੱਕ ਕਿਨਾਰਾ ਫੜਨਾ, ਉਹਨੂੰ ਥੋੜ੍ਹਾ ਜਿਹਾ ਝਾੜ ਕੇ ਬਰਾਬਰ ਸਿੱਧਾ ਕਰਕੇ ਉਹਨੂੰ ਖਿੱਚ ਲੈਣਾ। ਫਿਰ ਦੋਨੇ ਪੱਲਿਆਂ ਨੂੰ ਇੱਕ ਉਧਰਲੇ ਉਧਰਲੇ ਪੱਲੇ ਨੂੰ ਫੜ ਕੇ, ਜਿਨ੍ਹਾਂ ਦੀ ਚੌੜਾਈ ਜਿਹੜੀ ਚਾਰ ਉਂਗਲਾਂ ਦੀ ਹੋਣੀ ਚਾਹੀਦੀ ਹੈ, ਤੇ ਉਸ ਨੂੰ ਆਪਾਂ ਫੋਲਡ ਕਰ ਦੇਣਾ। ਫੋਲਡ ਕਰਕੇ ਇੱਕ ਇੱਥੇ ਗੰਢ ਪਾ ਦੇਣੀ ਆ, ਰਿਕਸ ਪਾਈ ਗੰਢ ਪਾਉਣੀ ਹੈ ਜਿਹੜੀ ਆਪਾਂ ਨੂੰ ਖੋਲ੍ਹਣੀ ਸੌਖੀ ਹੋ ਜੇ। ਉਸ ਤੋਂ ਬਾਅਦ ਇੱਕ ਪੱਲਾ ਪਰਲੇ ਪਾਸੇ ਦਾ ਜਿਹੜਾ ਆਪਾਂ ਪਹਿਲਾਂ ਸ਼ੁਰੂ ਤੋਂ ਚੱਕਿਆ ਸੀਗਾ ਉਹੀ ਚੱਕਣੇ ਆ, ਹੋਰ ਕੋਈ ਨਹੀਂ ਚੱਕਣੇ। ਇੱਕ ਉਰਲੇ ਪਾਸੇ ਦਾ, ਇੱਕ ਪਰਲੇ ਪਾਸੇ ਦਾ ਪੱਲਾ ਫੜ ਕੇ ਉਹਨੂੰ ਫੋਲਡ ਕਰ ਦੇਣਾ ਜੀ। ਫੋਲਡ ਕਰਕੇ ਇਸੇ ਤਰ੍ਹਾਂ ਆਪਾਂ ਜਿਸ ਤਰ੍ਹਾਂ ਤੁਹਾਨੂੰ ਪੂਣੀ ਦੇ ਵਿੱਚ ਦੱਸਿਆ ਗਾਂਹ ਲਈ ਆਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।